ਸੰਗਤ ਜੀ, ਜੋ ਅਸੀਂ ਨਵੀਂ ਲੜੀ ਸ਼ੁਰੂ ਕੀਤੀ ਹੋਈ ਸਿੱਖ ਇਤਿਹਾਸ ਦੀਆਂ ਸੌ ਬੀਬੀਆਂ, ਉਸ ਲੜੀ ਵਿੱਚ ਬਾਈਵੀਂ ਵੀਡੀਓ ਬੀਬੀ ਰੂਪ ਕੌਰ ਜੀ ਬਾਰੇ। ਬੀਬੀ ਰੂਪ ਕੌਰ ਦਾ ਜਨਮ ਗੁਰੂ ਹਰਿ ਰਾਇ ਸਾਹਿਬ ਜੀ ਦੇ ਘਰ ਨੌਂ ਅਪ੍ਰੈਲ ਸੋਲਾਂ ਸੌ ਉਣੰਜਾ ਦੇ ਦਿਨ ਕੀਰਤਪੁਰ ਵਿਖੇ ਹੋਇਆ। ਬੀਬੀ ਜੀ ਦਾ ਵਿਆਹ ਚਾਰ ਨਵੰਬਰ ਸੋਲਾਂ ਸੌ ਬਾਹਠ ਨੂੰ ਗੁੱਜਰਾਂਵਾਲਾ ਨਿਵਾਸੀ ਭਾਈ ਖੇਮਕਰ ਨਾਲ ਹੋਇਆ। ਤਿੰਨ ਦਿਨ ਪਸਰੂਰ ਵਿੱਚ ਰਹਿਣ ਤੋਂ ਬਾਅਦ ਬੀਬੀ ਜੀ ਵਾਪਸ ਕੀਰਤਪੁਰ ਆ ਗਏ ਅਤੇ ਨਾਲ ਦੇ ਪਿੰਡ ਕਲਿਆਣਪੁਰ ਵਿੱਚ ਰਹਿਣ ਲੱਗੇ। ਆਪ ਜੀ ਦੇ ਘਰ ਇੱਕ ਬੇਟੇ ਅਮਰ ਸਿੰਘ ਨੇ ਜਨਮ ਲਿਆ। ਬੀਬੀ ਰੂਪ ਕੌਰ ਦਾ ਆਪਣੇ ਭਰਾ ਗੁਰੂ ਹਰਕ੍ਰਿਸ਼ਨ ਜੀ ਅਤੇ ਆਪਣੇ ਬਾਬਾ ਗੁਰੂ ਤੇਗ ਬਹਾਦਰ ਜੀ ਨਾਲ ਬਹੁਤ ਪਿਆਰ ਸੀ। ਗੁਰੂ ਤੇਗ ਬਹਾਦਰ ਜੀ ਜਦ ਵੀ ਕੀਰਤਪੁਰ ਆਉਂਦੇ ਸਨ ਤਾਂ ਬੀਬੀ ਕੋਲ ਹੀ ਠਹਿਰਦੇ ਹੁੰਦੇ ਸਨ। ਜਦ ਬੀਬੀ ਰੂਪ ਕੌਰ ਦਾ ਵਿਆਹ ਹੋਇਆ ਤਾਂ ਉਸ ਦੀ ਦਾਦੀ ਬੱਸੀ ਨੇ ਦਾਜ ਵਿੱਚ ਗੁਰਬਾਣੀ ਅਤੇ ਸਾਖੀਆਂ ਦੀ ਇੱਕ ਪੋਥੀ ਅਤੇ ਇਸ ਤੋਂ ਇਲਾਵਾ ਬੀਬੀ ਜੀ ਨੇ ਆਪਣਾ ਕਢਾਈ ਕੀਤਾ ਇੱਕ ਰੁਮਾਲ ਤੇ ਇੱਕ ਉਦੋਂ ਦੀ ਪੱਖੀ, ਜੋ ਅੱਜ ਵੀ ਗੁਰਦੁਆਰਾ ਮੰਜੀ ਸਾਹਿਬ ਕੀਰਤਪੁਰ ਵਿੱਚ ਪਈ ਹੋਈ ਹੈ, ਉਹ ਦਿੱਤੀ ਸੀ। ਬੀਬੀ ਰੂਪ ਕੌਰ ਦੇ ਬੇਟੇ ਭਾਈ ਅਮਰ ਸਿੰਘ ਜੀ ਦੇ ਅੱਗੋਂ ਪਰਿਵਾਰਾਂ ਵਿੱਚ ਕੁਝ ਵਾਰਸ ਪਿੰਡ ਦਿਆਲਪੁਰਾ ਨੇੜੇ ਬਨੂੜ ਵਿੱਚ ਵਸ ਗਏ। ਆਪ ਜੀ ਦੀ ਮੌਤ ਚੌਵੀ ਅਗਸਤ ਸਤਾਰਾਂ ਸੌ ਸਤਾਈ ਦੇ ਦਿਨ ਕਲਿਆਣਪੁਰ ਨੇੜੇ ਕੀਰਤਪੁਰ ਵਿੱਚ ਹੋਈ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਰੂਰ ਲਿਖਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।